ਦੋ ਹਜ਼ਾਰ ਛੱਬੀ ਦੇ ਵਿੱਚ ਅਗਰ ਤੁਸੀਂ ਕੈਨੇਡਾ ਜਾਣ ਦਾ ਪਲਾਨ ਕਰ ਰਹੇ ਆ ਜਾਂ ਫਿਰ ਤੁਹਾਡਾ ਪਰਪਸ ਕੈਨੇਡਾ ਦੇ ਵਿੱਚ ਵਰਕ ਪਰਮਿਟ ਦੀ ਐਕਸਟੈਂਸ਼ਨ ਲੈਣਾ ਹੈ ਜਾਂ ਫਿਰ ਪੀਆਰ ਹਾਸਿਲ ਕਰਨਾ ਹੈ, ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋ ਸਕਦੀ ਹੈ, ਕਿਉਂਕਿ ਇਸ ਟਾਈਮ ਰਾਈਟ ਸਟ੍ਰੈਟਜੀ ਤੇ ਰਾਈਟ ਪਲਾਨਿੰਗ ਦੇ ਨਾਲ ਚੱਲਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਰੂਲਸ ਬਹੁਤ ਜ਼ਿਆਦਾ ਚੇਂਜ ਹੋ ਚੁੱਕੇ ਆ। ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰਨਾ ਇੰਨਾ ਜ਼ਿਆਦਾ ਈਜ਼ੀ ਨਹੀਂ ਆ ਜਿੰਨਾ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਸੀ। ਸੋ ਅਗਰ ਤੁਸੀਂ ਪੂਰੀ ਪਲਾਨਿੰਗ ਦੇ ਨਾਲ ਚੱਲਦੇ ਆ, ਤਾਂ ਤੁਸੀਂ ਈਜ਼ੀਲੀ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰ ਸਕਦੇ ਆ। ਜੋ ਵੀ ਐਪਲੀਕੈਂਟਸ ਆਪਣੀ ਵਰਕ ਪਰਮਿਟ ਦੀ ਐਕਸਟੈਂਸ਼ਨ ਲੈਣਾ ਚਾਹੁੰਦੇ, ਉਹਨਾਂ ਲਈ ਵੀ ਇਹ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਸਾਬਿਤ ਹੋਣ ਵਾਲੀ ਆ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਕਿਆ ਟ੍ਰੈਂਡ ਚੱਲ ਰਿਹਾ ਆ ਪੀਆਰ ਨੂੰ ਲੈ ਕੇ ਤੇ ਕਿਹੋ ਜਿਹੇ ਪ੍ਰੋਫੈਸ਼ਨ ਦੇ ਵਿੱਚ ਪੀਆਰ ਦਿੱਤੀ ਜਾ ਰਹੀ ਆ, ਇਹਨਾਂ ਸਾਰੇ ਹੀ ਟੌਪਿਕਸ ਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਕਵਰ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਊਗੀ। ਸੋ ਵੀਡੀਓ ਦੇ ਵਿੱਚ ਸਟਾਰਟਿੰਗ ਤੋਂ ਐਂਡ ਤੱਕ ਬਣੇ ਰਹੋ, ਸੋ that ਕੋਈ ਵੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਮਿਸ ਨਾ ਕਰ ਦਿਓ। ਗਾਇਸ, ਇਸ ਟਾਈਮ ਕੈਨੇਡਾ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਵਰਕਰਸ ਤੇ ਸਟੂਡੈਂਟਸ ਆ ਜੋ ਕਾਫੀ ਲੰਬੇ ਟਾਈਮ ਤੋਂ ਆਪਣੇ ਵਰਕ ਪਰਮਿਟ ਦੀ ਐਕਸਟੈਂਸ਼ਨ ਦੇ ਲਈ ਸਟਰਗਲ ਕਰ ਰਹੇ ਆ। ਤੁਹਾਨੂੰ ਦੱਸ ਦਈਏ ਕਿ ਅਗਰ ਤੁਸੀਂ ਆਪਣੇ ਵਰਕ ਪਰਮਿਟ ਦੀ ਐਕਸਟੈਂਸ਼ਨ ਚਾਹੁੰਦੇ ਆ, ਤਾਂ ਤੁਹਾਨੂੰ ਇੱਕ ਮਹੀਨਾ ਪਹਿਲੇ ਹੀ ਆਪਣੇ ਵਰਕ ਪਰਮਿਟ ਦੇ ਐਕਸਪਾਇਰ ਹੋਣ ਤੋਂ ਅਪਲਾਈ ਕਰ ਦੇਣਾ ਚਾਹੀਦਾ ਆ। ਇਸ ਦੇ ਲਈ ਤੁਸੀਂ I R C C the official website ਦੇ ਉੱਤੇ ਜਾ ਕੇ ਆਪਣੇ ਲਈ ਇੱਕ ਐਪਲੀਕੇਸ਼ਨ ਫਾਰਮ ਫਿਲ ਕਰ ਸਕਦੇ ਆ, ਜਿਸ ਦੇ ਬੇਸਿਸ ਤੇ ਤੁਸੀਂ ਆਪਣੇ ਵਰਕ ਪਰਮਿਟ ਦੀ ਐਕਸਟੈਂਸ਼ਨ ਦੇ ਲਈ ਅਪਲਾਈ ਕਰ ਸਕਦੇ ਆ। ਅਗਰ ਫੀਸ ਦੀ ਗੱਲ ਕਰੀਏ ਤਾਂ ਇੱਕ ਸੌ ਪਚਵੰਜਾ ਕੈਨੇਡੀਅਨ ਡਾਲਰ ਤੁਹਾਨੂੰ ਪੇ ਕਰਨੇ ਪੈਣਗੇ। ਨਾਲ ਹੀ ਤੁਹਾਨੂੰ ਇਹ ਚੀਜ਼ ਵੀ ਦੱਸ ਦਈਏ ਕਿ ਅਗਰ ਤੁਸੀਂ ਵਰਕ ਪਰਮਿਟ ਦੀ ਐਕਸਟੈਂਸ਼ਨ ਦੇ ਲਈ ਅਪਲਾਈ ਕਰ ਦਿੰਦੇ ਆ, ਤਾਂ ਤੁਸੀਂ ਉਦੋਂ ਤੱਕ ਲੀਗਲ ਰੂਪ ਦੇ ਵਿੱਚ ਰਹਿ ਕੇ ਕੰਮ ਕਰ ਸਕਦੇ ਆ ਕੈਨੇਡਾ ਦੇ ਵਿੱਚ, ਜਦੋਂ ਤੱਕ ਤੁਹਾਡੀ ਐਪਲੀਕੇਸ਼ਨ ਦੇ ਰਿਜ਼ਲਟ ਨਹੀਂ ਆ ਜਾਂਦੇ। ਸੋ ਤੁਹਾਨੂੰ ਉਦੋਂ ਤੱਕ ਬਿਲਕੁਲ ਵੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਆ। ਅਗਰ ਅਸੀਂ ਪ੍ਰੋਫੈਸ਼ਨਸ ਦੀ ਗੱਲ ਕਰੀਏ ਤਾਂ ਇਸ ਟਾਈਮ ਐਗਰੀਕਲਚਰ ਫੀਲਡ ਦੇ ਵਿੱਚ ਬਹੁਤ ਜ਼ਿਆਦਾ ਵੈਕੈਂਸੀਜ਼ ਖਾਲੀ ਆ, ਵਰਕਰਸ ਦੀ ਬਹੁਤ ਜ਼ਿਆਦਾ ਹਾਈ ਡਿਮਾਂਡ ਆ। ਇਸ ਤੋਂ ਇਲਾਵਾ ਐਜੂਕੇਸ਼ਨ, ਹੈਲਥ ਕੇਅਰ ਤੇ ਸੋਸ਼ਲ ਸਰਵਿਸ ਵਾਲੇ ਪ੍ਰੋਫੈਸ਼ਨਸ ਵੀ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ। ਇਸ ਤੋਂ ਇਲਾਵਾ ਸਟੈਮ ਦੇ ਵਿੱਚ ਵੀ ਬਹੁਤ ਜ਼ਿਆਦਾ ਸਕੋਪ ਆ, ਜਿਸ ਦੇ ਵਿੱਚ ਸਾਇੰਸ, ਟੈਕਨੋਲੋਜੀ ਤੇ ਮੈਥਸ ਇਨਕਲੂਡ ਆ। ਇਸ ਤੋਂ ਇਲਾਵਾ ਟ੍ਰੇਡ ਦੇ ਵਿੱਚ ਵੀ ਬਹੁਤ ਜ਼ਿਆਦਾ ਸਕੋਪ ਆ, ਜਿਸ ਦੇ ਵਿੱਚ ਪਲੰਬਰ, ਇਲੈਕਟ੍ਰੀਸ਼ੀਅਨ ਤੇ ਕਾਰਪੈਂਟਰਸ ਦੀ ਬਹੁਤ ਜ਼ਿਆਦਾ ਡਿਮਾਂਡ ਆ। ਕੈਨੇਡਾ ਦੇ ਵਿੱਚ ਇਸ ਟਾਈਮ ਬਹੁਤ ਸਾਰੇ ਇਦਾਂ ਦੇ ਐਪਲੀਕੈਂਟਸ ਆ ਜੋ ਆਊਟ ਆਫ ਸਟੇਟਸ ਹੋਣ ਜਾ ਰਹੇ ਆ, ਬਟ ਜਿਨ੍ਹਾਂ ਨੇ ਪੀਆਰ ਦੇ ਲਈ ਅਪਲਾਈ ਕਰ ਦਿੱਤਾ ਸੀ, ਉਹ ਉਦੋਂ ਤੱਕ ਕੈਨੇਡਾ ਦੇ ਵਿੱਚ ਲੀਗਲ ਰੂਪ ਦੇ ਵਿੱਚ ਰਹਿ ਸਕਦੇ ਆ ਜਦੋਂ ਤੱਕ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਉਹਨਾਂ ਦੀ ਐਪਲੀਕੇਸ਼ਨ ਦੇ ਰਿਜ਼ਲਟ ਡਿਕਲੇਅਰ ਨਹੀਂ ਹੋ ਜਾਂਦੇ। ਸੋ ਇਸ ਤੋਂ ਇਲਾਵਾ ਅਗਰ ਪੀਆਰ ਦੀ ਗੱਲ ਕਰੀਏ ਤਾਂ ਪੀਆਰ ਦਾ ਸਕੋਪ ਉਹਨਾਂ ਐਪਲੀਕੈਂਟਸ ਲਈ ਆ ਜੋ ਕੈਨੇਡਾ ਦੇ ਵਿੱਚ ਕਾਫੀ ਲੰਬੇ ਟਾਈਮ ਤੋਂ ਰਹਿ ਰਹੇ ਆ, ਉੱਥੇ ਕੰਮ ਕਰ ਰਹੇ ਆ ਤੇ ਉਹਨਾਂ ਦੇ ਕੋਲ ਵਰਕ ਐਕਸਪੀਰੀਅੰਸ ਵੀ ਆ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਸਕਿੱਲ ਵਰਕਰਸ ਦੀ, ਤਾਂ ਸਕਿੱਲ ਵਰਕਰਸ ਦੀ ਡਿਮਾਂਡਸ ਡੇ ਬਾਈ ਡੇ ਕੈਨੇਡਾ ਦੇ ਵਿੱਚ ਵੱਧ ਰਹੀ ਆ। ਕੈਨੇਡਾ ਦੇ ਵਿੱਚ ਇਸ ਟਾਈਮ ਏਜਡ ਪੋਪੂਲੇਸ਼ਨ ਵੀ ਬਹੁਤ ਜ਼ਿਆਦਾ ਹੈ, ਜਿਨ੍ਹਾਂ ਦੀ ਟੇਕ ਕੇਅਰ ਕਰਨ ਦੇ ਲਈ ਹੈਲਥ ਕੇਅਰ ਸੈਕਟਰ ਦੇ ਵਿੱਚ ਵਰਕਰਸ ਦੀ ਜ਼ਰੂਰਤ ਆ। ਇਸ ਤੋਂ ਇਲਾਵਾ ਬੱਚਿਆਂ ਦੇ ਲਈ ਵੀ ਵਰਕਰਸ ਦੀ ਜ਼ਰੂਰਤ ਪਾਈ ਜਾ ਰਹੀ ਹੈ ਕੈਨੇਡਾ ਦੇ ਵਿੱਚ। ਅਗਰ ਤੁਸੀਂ ਇਹਨਾਂ ਪ੍ਰੋਫੈਸ਼ਨ ਨੂੰ ਚੂਜ਼ ਕਰਦੇ ਆ, ਤਾਂ ਤੁਸੀਂ ਈਜ਼ੀਲੀ ਕੈਨੇਡਾ ਦੇ ਵਿੱਚ ਨਾ ਸਿਰਫ ਕੰਮ ਲੈ ਪਾਉਂਗੇ, ਬਲਕਿ ਉੱਥੇ ਈਜ਼ੀਲੀ ਪੀਆਰ ਵੀ ਹਾਸਿਲ ਕਰ ਲਓਗੇ। ਜਿਨ੍ਹਾਂ ਐਪਲੀਕੈਂਟਸ ਦਾ ਸੀਆਰਐਸ ਸਕੋਰ ਜ਼ਿਆਦਾ ਵਧੀਆ ਨਹੀਂ ਆ, ਉਹ ਫ੍ਰੈਂਚ ਲੈਂਗੁਏਜ ਸਿੱਖਣ ਵੱਲ ਫੋਕਸ ਕਰ ਸਕਦੇ ਆ, ਕਿਉਂਕਿ ਫ੍ਰੈਂਚ ਲੈਂਗੁਏਜ ਇੱਕ ਐਦਾਂ ਦੀ ਲੈਂਗੁਏਜ ਆ ਜੋ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਵੈਲਿਊ ਰੱਖ ਰਹੀ ਆ ਤੇ ਇਹਦੇ ਨਾਲ ਲੋ ਸੀਆਰਐਸ ਸਕੋਰ ਦੇ ਨਾਲ ਵੀ ਐਪਲੀਕੈਂਟਸ ਨੂੰ ਪੀਆਰ ਲਈ ਇਨਵੀਟੇਸ਼ਨਸ ਭੇਜੇ ਜਾ ਰਹੇ ਆ। ਸੋ ਫ੍ਰੈਂਚ ਲੈਂਗੁਏਜ ਸਿੱਖਣਾ ਗੇਮ ਚੇਂਜਰ ਸਾਬਿਤ ਹੋ ਸਕਦਾ ਆ। If you have any further queries, please let me know in the comment section. I hope, guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋਊਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ। Till then, good bye and thanks for watching. Stay positive, stay hopeful.